ਜ਼ਮੀਨੀ ਵਿਵਾਦ ਦੇ ਚੱਲਦੇ ਇਨਸਾਫ ਨਾ ਮਿਲਣ ਤੇ ਪੀੜਤ ਵਿਅਕਤੀ ਪੈਟਰੋਲ ਦੀ ਬੋਤਲ ਲੈ ਕੇ ਚੜ੍ਹਿਆ ਪਾਣੀ ਦੀ ਟੈਂਕੀ ਦੇ ਵਿੱਚ। ਗੁਰਦਾਸਪੁਰ ਦੇ ਪਿੰਡ ਠੱਕਰ ਸੰਧੂ ਵਿਖੇ ਮੰਗਲਵਾਰ ਸਵੇਰੇ ਜ਼ਮੀਨੀ ਵਿਵਾਦ ਨੂੰ ਚੱਲ ਰਹੇ ਝਗੜੇ ਦੌਰਾਨ ਇਨਸਾਫ ਨਾ ਮਿਲਣ ਤੇ ਪੀੜਤ ਪਰਿਵਾਰ ਦਾ ਵਿਅਕਤੀ ਪੈਟਰੋਲ ਦੀ ਬੋਤਲ ਲੈ ਕੇ ਪਾਣੀ ਦੀ ਟੈਂਕੀ ਉੱਪਰ ਚੜ੍ਹ ਗਿਆ ਤੇ ਪਰਿਵਾਰ ਸਮੇਤ ਚੜ੍ਹਨ ਦਾ ਸਮਾਚਾਰ ਵੀ ਮਿਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅ, ਬਲਵਿੰਦਰ ਸਿੰਘ ਪੁੱਤਰ ਸਾਹਿਬ ਬਲਦੇਵ ਸਿੰਘ ਵਾਸੀ ਠੱਕਰ ਸੰਧੂ ਨੇ ਦੱਸਿਆ ਕਿ ਉਸ ਦਾ ਆਪਣੇ ਸ਼ਰੀਕੇ ਵਿੱਚ ਲੱਗਦੇ ਰਿਸ਼ਤੇਦਾਰਾਂ ਦੇ ਨਾਲ ਜ਼ਮੀਨੀ ਵਿਵਾਦ ਚੱਲ ਰਿਹਾ ਹੈ, ਜੋ ਕਿ ਤਕਸੀਮ ਦਾ ਕੇਸ ਹੈ ਅਤੇ ਅੱਠ ਤੋਂ ਦਸ ਘਰਾਂ ਦੇ ਥੱਲੇ ਇਹ ਜ਼ਮੀਨ ਹੁੰਦੀ ਹੈ, ਪਰ ਮੇਰੇ ਇਕੱਲੇ ਦੇ ਥੱਲੇ ਜ਼ਮੀਨ ਕੱਢ ਕੇ ਮੇਰੇ ਨਾਲ ਬੇਇਨਸਾਫੀ ਕੀਤੀ ਜਾ ਰਹੀ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਸ ਸੰਬੰਧੀ ਵਿੱਚ ਵੱਖ-ਵੱਖ ਮਾਨਯੋਗ ਅਦਾਲਤ ਵਿੱਚ ਕੇਸ ਦੀ ਅਪੀਲ ਵੀ ਪਾਈ ਗਈ ਹੈ, ਪਰ ਅਜੇ ਅੱਜ ਧੱਕੇ ਨਾਲ ਜ਼ਮੀਨ ਦੇ ਦੂਸਰੇ ਧਿਰ ਦੇ ਵੱਲੋਂ ਵੀ ਪ੍ਰਸ਼ਾਸਨ ਨੂੰ ਨਾਲ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਚੱਲਦੇ ਉਹ ਅੱਜ ਮਜਬੂਰ ਹੋ ਕੇ ਆਪਣੇ ਪਰਿਵਾਰ ਸਮੇਤ ਪੈਟਰੋਲ ਦੀ ਬੋਤਲ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਆਤਮ ਹੱਤਿਆ ਕਰਨ ਲਈ ਮਜਬੂਰ ਹੈ। ਜੇਕਰ ਉਹ ਮੈਨੂੰ ਇਨਸਾਫ ਨਾ ਮਿਲਿਆ ਤਾਂ ਉਹ ਆਪਣੇ ਪਰਿਵਾਰ ਸਮੇਤ ਅੱਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦੇਗਾ, ਜਿਸ ਲਈ ਉਸ ਉਸਨੇ ਅ, ਕਿਹਾ ਹੈ ਕਿ ਇਸ ਦੇ ਜ਼ਿੰਮੇਵਾਰ ਪ੍ਰਸ਼ਾਸਨ ਦੇ ਸੰਬੰਧ ਦੂਸਰੀ ਧਿਰ ਵੀ ਹੋਵੇਗੀ।
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ। ਸਾਡਾ ਸਾਂਝਾ ਖ- ਰਕਬਾ, ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਧਿਆਲਾਂ ਥੱਲੇ ਸਾਡੀ ਜ਼ਮੀਨ ਘੱਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਤੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਤੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ ਬਾਈ ਪਈ ਆ। ਹੁਣ ਮੌਕੇ ਤੇ ਆ ਕੇ ਮੈਨੂੰ ਗਰਦੌਰ ਤੇ ਪ- ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨੇ ਤੱਕ ਤੇਰਾ ਬਾਈ ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਹੁਣ ਚਿਰ ਮੈਂ ਥੱਲੇ ਨਹੀਂ ਆਉਂਗਾ। ਮੈਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ, ਮੈਂ ਬਹੁਤ ਡਿਪਰੈਸ਼ਨ ਵਿੱਚ ਹਾਂ।
ਕਿੱਥੇ ਜਾਈਏ ਆਪਾਂ, ਦੱਸੋ? ਸਾਡੀ ਕਿਉਂ ਮੰਨੀ ਜਾਂਦੀ?
ਮਸਲਾ ਜ਼ਮੀਨ ਦਾ ਜੀ। ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ। ਸਾਡਾ ਸਾਂਝਾ ਖ- ਰਕਬਾ, ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਧਿਆਲਾਂ ਥੱਲੇ ਸਾਡੀ ਜ਼ਮੀਨ ਘੱਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਤੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਤੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ ਬਾਈ ਪਈ ਆ। ਹੁਣ ਮੌਕੇ ਤੇ ਆ ਕੇ ਮੈਨੂੰ ਗਰਦੌਰ ਤੇ ਪ- ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨੇ ਤੱਕ ਤੇਰਾ ਬਾਈ ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਹੁਣ ਚਿਰ ਮੈਂ ਥੱਲੇ ਨਹੀਂ ਆਉਂਗਾ। ਮੈਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ, ਮੈਂ ਬਹੁਤ ਡਿਪਰੈਸ਼ਨ ਵਿੱਚ ਹਾਂ।
ਕਿੱਥੇ ਜਾਈਏ ਆਪਾਂ, ਦੱਸੋ? ਸਾਡੀ ਕਿਉਂ ਮੰਨੀ ਜਾਂਦੀ?
ਮਸਲਾ ਜ਼ਮੀਨ ਦਾ ਜੀ। ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ।
ਸਾਡਾ ਸਾਂਝਾ ਖ- ਰਕਬਾ ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਧਿਆਨਾਂ ਥੱਲੇ ਸਾਡੀ ਜ਼ਮੀਨ ਘਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਤੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਤੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ ਪਾਈ ਪਈ ਆ। ਹੁਣ ਮੌਕੇ ਤੇ ਆ ਕੇ ਮੈਨੂੰ ਗਰਦੌਰ ਤੇ ਪ- ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨੇ ਤੱਕ ਤੇਰਾ ਬਾਈ ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਹੁਣ ਚਿਰ ਮੈਂ ਥੱਲੇ ਨਹੀਂ ਆਉਂਗਾ। ਮੈਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ, ਮੈਂ ਬਹੁਤ ਡਿਪਰੈਸ਼ਨ ਵਿੱਚ ਹਾਂ।
ਕਿੱਥੇ ਜਾਈਏ ਆਪਾਂ ਦੱਸੋ? ਸਾਡੀ ਕਿਉਂ ਮੱਲੀ ਜਾਂਦੀ?